ਇੱਕ ਵਾਰ ਦੀ ਗੱਲ ਹੈ, ਇੱਕ ਰਾਜੇ ਦੀ ਧੀ ਬਹੁਤ ਪੜ੍ਹੀ ਲਿਖੀ ਹੁੰਦੀ ਹੈ ਤੇ ਉਹਨੂੰ ਆਪਣੇ ਗਿਆਨ ਤੇ ਘਮੰਡ ਹੋ ਜਾਂਦਾ ਹੈ। ਜਦੋਂ ਉਹਦੇ ਵਿਆਹ ਦੀ ਉਮਰ ਹੁੰਦੀ ਹੈ ਤਾਂ ਰਾਜਾ ਕਹਿੰਦਾ ਵੀ ਤੇਰਾ ਸਵੰਬਰ ਰਚਿਆ ਜਾਵੇ, ਪਰ ਉਹ ਕਹਿੰਦੀ ਵੀ ਨਾ, ਮੈਂ ਇਸ ਤਰ੍ਹਾਂ ਕਿਸੇ ਨਾਲ ਵਿਆਹ ਨਹੀਂ ਕਰਾਉਣਾ, ਮੇਰੀ ਇੱਕ ਸ਼ਰਤ ਹੈ ਕਿ ਮੈਂ ਆਪਣੇ ਤੋਂ ਜ਼ਿਆਦਾ ਬੁੱਧੀਮਾਨ ਇਨਸਾਨ ਨਾਲ ਵਿਆਹ ਕਰਾਉਂਗੀ। ਰਾਜਾ ਕਹਿੰਦਾ ਵੀ ਹੁਣ ਇਹ ਕਿਵੇਂ ਪਤਾ ਲੱਗੂਗਾ ਵੀ ਕਿਹੜਾ ਇਨਸਾਨ ਤੇਰੇ ਤੋਂ ਜ਼ਿਆਦਾ ਬੁੱਧੀਮਾਨ ਹੈ, ਉਹਦੀ ਬੁੱਧੀਮੱਤਾ ਦੀ ਪਰਖ ਕਿਵੇਂ ਕਰਾਂਗੇ? ਰਾਜਕੁਮਾਰੀ ਕਹਿੰਦੀ ਵੀ ਤੁਸੀਂ ਇਸ ਤਰ੍ਹਾਂ ਕਰੋ, ਢਿੰਡੋਰਾ ਪਿਟਵਾ ਦਿਓ ਕਿ ਜਿਹੜੇ ਲੋਕ ਆਪਣੇ ਆਪ ਨੂੰ ਗਿਆਨਵਾਨ ਜਾਂ ਬੁੱਧੀਮਾਨ ਸਮਝਦੇ ਨੇ ਉਹ ਆਪੋ ਆਪਣੇ ਸਵਾਲ ਲੈ ਕੇ ਹਾਜ਼ਰ ਹੋਣ, ਤੇ ਜੇ ਮੈਂ ਉਹਨਾਂ ਦੇ ਸਵਾਲ ਦਾ ਜਵਾਬ ਨਾ ਦੇ ਸਕੀ ਤਾਂ ਮੈਂ ਉਹਨਾਂ ਨਾਲ ਵਿਆਹ ਕਰਾ ਲੂੰਗੀ, ਤੇ ਹਾਂ ਜੇ ਮੈਂ ਉਹਨਾਂ ਦੇ ਸਵਾਲ ਦਾ ਜਵਾਬ ਦੇਤਾ ਤਾਂ ਉਹਨਾਂ ਦਾ ਸਰ ਕਲਮ ਕਰ ਦਿੱਤਾ ਜਾਊਗਾ। ਹੁਣ ਬਹੁਤ ਸਾਰੇ ਲੋਕ ਆਉਂਦੇ ਆ, ਕਹਿੰਦੇ ਕਹਾਉਂਦੇ ਬੁੱਧੀਮਾਨ ਲੋਕ ਪਹੁੰਚਦੇ ਆ, ਆਪਣੇ ਆਪਣੇ ਸਵਾਲ ਲੈ ਕੇ ਆਉਂਦੇ ਆ, ਤੇ ਰਾਜਕੁਮਾਰੀ ਝੱਟ ਉਹਨਾਂ ਦੇ ਜਵਾਬ ਦੇ ਦਿੰਦੀ ਹੈ ਤੇ ਉਹਨਾਂ ਦੇ ਸਰ ਕਲਮ ਕਰ ਦਿੱਤੇ ਜਾਂਦੇ ਆ। ਕਈ ਲੋਕ ਤਾਂ ਡਰਦੇ ਮਾਰੇ ਹੀ ਨਹੀਂ ਪਹੁੰਚਦੇ। ਇੱਕ ਚਰਵਾਹਾ ਬੱਕਰੀਆਂ ਚਾਰ ਰਿਹਾ ਹੁੰਦਾ ਹੈ, ਉਹਦੇ ਤੱਕ ਵੀ ਇਹ ਗੱਲ ਪਹੁੰਚਦੀ ਹੈ। ਉਹ ਕੀ ਕਰਦਾ, ਉਹਦੇ ਦਿਮਾਗ 'ਚ ਇੱਕ ਸਵਾਲ ਆਉਂਦਾ ਤੇ ਉਹ ਆਪਣੀ ਮਾਂ ਨੂੰ ਜਾ ਕੇ ਦੱਸਦਾ ਕਿ ਮਾਂ, ਮੈਂ ਤੇਰੇ ਵਾਸਤੇ ਨੂੰਹ ਲੈਣ ਚੱਲਿਆ। ਚਰਵਾਹੇ ਦੀ ਮਾਂ ਡਰ ਜਾਂਦੀ ਹੈ, ਉਹ ਕਹਿੰਦੀ ਵੀ ਐਡੇ ਕਹਿੰਦੇ ਕਹਾਉਂਦੇ ਲੋਕ ਆਏ ਐ ਤੇ ਉਹਨਾਂ ਦੇ ਸਰ ਕਲਮ ਹੋ ਗਏ, ਵੀ ਤੂੰ ਮੇਰਾ ਕੱਲਾ ਪੁੱਤਰ, ਮੈਂ ਨਹੀਂ ਤੈਨੂੰ ਭੇਜਣਾ। ਪਰ ਚਰਵਾਹਾ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਤੇਰੀ ਨੂੰਹ ਲੈ ਕੇ ਹੀ ਮੁੜੂੰਗਾ। ਉਹ ਚਲਾ ਜਾਂਦਾ। ਜਦੋਂ ਉਹਦੀ ਵਾਰੀ ਆਉਂਦੀ ਹੈ, ਉਹ ਆਪਣਾ ਸਵਾਲ ਪੁੱਛਦਾ ਹੈ, ਚਾਰ ਪੈਰੀ ਪੇ ਦੋ ਪੈਰੀ ਬੈਠੇ, ਦੋਨੋਂ ਕੇ ਰੰਗ ਏਕ, ਜਾਂ तो दो से तीन हो जाए ਜਾਂ ਫਿਰ ਰਹਿ ਜਾਏ ਏਕ। ਹੁਣ ਰਾਜਕੁਮਾਰੀ ਨੂੰ ਉਹਦਾ ਜਵਾਬ ਨਹੀਂ ਆਉਂਦਾ, ਉਹ ਆਪਣੀਆਂ ਸਾਰੀਆਂ ਕਿਤਾਬਾਂ ਫਰੋਲ ਦਿੰਦੀ ਹੈ, ਉਹਨੂੰ ਕਿਤੇ ਜਵਾਬ ਨਹੀਂ ਲੱਭਦਾ, ਸੋ ਉਹ ਹਾਰ ਮੰਨ ਲੈਂਦੀ ਹੈ। ਫਿਰ ਉਹਨੂੰ ਪੁੱਛਦੀ ਹੈ ਕਿ ਵੀ ਤੂੰ ਮੈਨੂੰ ਇਹਦਾ ਜਵਾਬ ਤਾਂ ਦੇ। ਤਾਂ ਚਰਵਾਹਾ ਕਹਿੰਦਾ ਵੀ ਤੈਨੂੰ ਇਹਦਾ ਜਵਾਬ ਤੇਰੀਆਂ ਕਿਤਾਬਾਂ ਚੋਂ ਕਿੱਥੇ ਲੱਭਣਾ ਸੀ, ਕਿਉਂਕਿ ਇਹ ਬੁਝਾਰਤ ਤਾਂ ਮੈਂ ਖੁਦ ਘੜੀ ਹੈ ਵੀ ਜਦੋਂ ਮੈਂ ਬੱਕਰੀਆਂ ਚਰਾ ਰਿਹਾ ਸੀ ਤਾਂ ਮੇਰੀ ਬੱਕਰੀ ਦੇ ਉੱਤੇ ਇੱਕ ਕਾਂ ਆ ਕੇ ਬੈਠ ਗਿਆ, ਤਾਂ ਮੈਂ ਉੱਥੋਂ ਬੁਝਾਰਤ ਕੱਢ ਲਈ ਵੀ ਚਾਰ ਪੈਰੀ ਪੇ ਦੋ ਪੈਰੀ ਬੈਠੇ, ਦੋਨੋਂ ਕੇ ਰੰਗ ਏਕ। ਤੇ ਜਦੋਂ ਮੈਂ ਤੇਰੇ ਕੋਲ ਆ ਰਿਹਾ ਸੀ ਤਾਂ ਮੈਨੂੰ ਪਤਾ ਸੀ ਵੀ ਜਾਂ ਤਾਂ ਮੈਂ ਤੈਨੂੰ ਵਿਆਹ ਕੇ ਲੈ ਜਾਊਂਗਾ ਤਾਂ ਅਸੀਂ ਦੋ ਤੋਂ ਤਿੰਨ ਹੋ ਜਾਂਗੇ, ਮੈਂ, ਮੇਰੀ ਮਾਂ ਤੇ ਤੂੰ, ਜਾਂ ਫਿਰ ਮੇਰਾ ਸਰ ਕਲਮ ਹੋ ਜਾਊਗਾ ਤੇ ਬੁੱਢੀ ਮਾਂ ਇਕੱਲੀ ਰਹਿ ਜਾਊਗੀ। ਹੁਣ ਰਾਜਕੁਮਾਰੀ ਉਹਦੀ ਬੁੱਧੀਮੱਤਾ ਤੋਂ ਪ੍ਰਭਾਵਿਤ ਹੁੰਦੀ ਹੈ ਤੇ ਫਿਰ ਰਾਜਕੁਮਾਰੀ ਦਾ ਵਿਆਹ ਉਸ ਚਰਵਾਹੇ ਨਾਲ ਕਰ ਦਿੱਤਾ ਜਾਂਦਾ ਹੈ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ।